ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਕਾਲੀਏ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਜਿਹੜਾ ਦੋਸਤੋ ਤਲਵੰਡੀ ਭਾਈ। ਅੱਜ ਜਿਹੜੀ ਵੀਡੀਓ ਬਣਾ ਰਹੇ ਆ ਦੋਸਤੋ, ਸਪੈਸ਼ਲੀ ਜਿਹੜੇ ਵੀਰ ਬੂਰੀਆਂ ਦਾ ਸ਼ੌਂਕ ਰੱਖਦੇ ਆ ਉਹਨਾਂ ਵਾਸਤੇ ਹੈ ਜੀ। ਠੀਕ ਹੈ, ਤਿੰਨ ਕੱਟੀਆਂ ਦੋਸਤੋ ਦਿਖਾਉਣੀਆਂ ਤੁਹਾਨੂੰ, ਤਿੰਨੇ ਦੋਸਤੋ ਬੂਰੀਆਂ ਹੋਣਗੀਆਂ ਜੀ, ਜਿਹਦੇ ਵਿੱਚ ਇੱਕ ਪਹਿਲੇ ਨੰਬਰ ਤੇ ਤੁਹਾਨੂੰ ਬੂਰੀ ਕੱਟੀ ਦਿਖਾਉਣੀ ਹੈ ਜੀ, ਮੀਣੀ ਹੈ ਜੀ ਸਿੰਗਾਂ ਤੋਂ। ਠੀਕ ਹੈ ਜੀ, ਪ੍ਰੋਪਰ ਤਿੰਨੇ ਕੱਟੀਆਂ ਤੁਹਾਨੂੰ ਤੋਰ ਫੇਰ ਕੇ ਦਿਖਾ ਦੇਣੀਆਂ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ ਉਹਦੀ ਤਸੱਲੀ ਕਰਕੇ ਦੋਸਤੋ ਖਰੀਦ ਲਿਓ। ਠੀਕ ਹੈ, ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਸਿਕੰਦਰ ਸਿੰਘ ਹੈ ਜੀ, ਪਿੰਡ ਕਾਲੀਆ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ, ਅੱਛਾ ਵਿਕਰੀ ਵਾਸਤੇ ਪਸ਼ੂ ਫਿਰ ਆਈ ਜਾਂਦੇ?
ਹਾਂਜੀ ਹਾਂਜੀ, ਆਈ ਜਾਂਦੇ ਜੀ ਵਿਕਰੀ ਵਾਸਤੇ ਪਸ਼ੂ।
ਠੀਕ ਹੈ, ਅੱਛਾ ਤਿੰਨ ਬੂਰੀਆਂ ਝੋਟੀਆਂ ਆਈਆਂ ਆਪਣੇ ਕੋਲ ਹਨਾ ਕੱਟੀ?
ਹਾਂਜੀ ਹਾਂਜੀ, ਤਿੰਨੇ ਬੂਰੀਆਂ ਹੈਗੀਆਂ ਜੀ। ਆ ਪਹਿਲੇ ਨੰਬਰ ਵਾਲੀ ਮੀਣੀ ਹੈਗੀ ਸਿੰਗਾਂ ਤੋਂ।
ਠੀਕ ਹੈ, ਖੋਲ ਲੈ ਇਹਨੂੰ ਪਹਿਲੇ ਨੰਬਰ ਵਾਲੀ ਨੂੰ।
ਹਾਂਜੀ
ਦੋਸਤੋ ਪਹਿਲੇ ਨੰਬਰ ਤੇ ਇੱਕ ਕੱਟੀ ਤੁਹਾਨੂੰ ਦਿਖਾ ਰਿਹਾ ਜੀ। ਵੈਸੇ ਚਾਰੇ ਤਿੰਨੇ ਕੱਟੀਆਂ ਦੇ ਦੋਸਤੋ ਮਾਰ ਕੇ ਨੀਲੀ ਵਾਲੀ ਹੈ। ਠੀਕ ਹੈ ਜੀ, ਅੱਖਾਂ ਸਿਰਫ ਕਾਲੀਆਂ ਹੋਣਗੀਆਂ। ਠੀਕ ਹੈ, ਸਿੰਗ ਹਿਲਾਈ ਮਾੜੀ ਜੀ ਇਹਦੇ, ਹਿਲਦੇ ਕਿ ਨਹੀਂ ਸਿੰਗ?
ਹਾਂਜੀ ਹਾਂਜੀ, ਸਿੰਗ ਪੂਰੇ ਜੀ, ਮੀਣੀ ਫੇਰ ਹੀ ਸਿੰਗਾਂ ਤੋਂ ਹੁੰਦੀ ਹੈਲਦੀ।
ਹਾਂ ਹਾਂ ਹਾਂ, ਠੀਕ ਹੈ, ਤੋਰ ਦਿਓ।
ਮੁੱਢ ਚੋਂ ਹਿਲਦੇ ਆ ਸਿੰਗ ਤਾਂ।
ਠੀਕ ਹੈ, ਲੋ ਦੋਸਤੋ ਸਿੰਗ ਦੋਵੇਂ ਹਿਲਦੇ ਆ। ਠੀਕ ਹੈ ਜੀ, ਬਾਕੀ ਰੰਗ ਬੂਰਾ ਜੀ ਸਾਰਾ, ਤੇ ਬਾਕੀ ਮਾਰਕਿੰਗ ਵੀ ਹੈਗੀ ਹੈ ਨੀਲੀ ਵਾਲੀ। ਠੀਕ ਹੈ, ਅੱਛਾ ਉਮਰੋਂ ਕਿੰਨੀ ਹੈ ਇਹ?
ਉਮਰ ਹੈਗੀ ਹੈ ਜੀ, ਸਾਲ ਦੀ ਹੈਗੀ ਆ।
1 ਸਾਲ ਦੀ।
ਹਾਂਜੀ।
ਠੀਕ ਹੈ ਦੋਸਤੋ, 1 ਸਾਲ ਉਮਰ ਹੋਊਗੀ। ਠੀਕ ਹੈ ਜੀ, ਸਿੰਗਾਂ ਦੀ ਸ਼ੇਪ ਹੈ ਜਿਹੜੀ ਉਹ ਵੀ ਬਿਲਕੁਲ ਸਹੀ ਹੈ ਦੋਸਤੋ, ਜਿਵੇਂ ਸਿੰਗ ਵੱਡਾ ਹੋਈ ਜਾਊਗਾ ਉਵੇਂ ਜਿਹੜਾ ਦੋਸਤੋ ਸਾਰਾ ਸਿੰਗ ਥੱਲੇ ਨੂੰ ਆ ਜਾਣਾ। ਠੀਕ ਹੈ ਜੀ, ਪਹਿਲੇ ਨੰਬਰ ਤੇ ਕੱਟੀ ਤੁਹਾਨੂੰ ਦਿਖਾਤੀ ਹੈ, 1 ਸਾਲ ਉਮਰ, ਤੇ ਰੇਟ ਇਹਦਾ ਕੀ ਹੋਊਗਾ?
ਰੇਟ ਵੀਰੇ ਇਹਦਾ 28,000 ਆ।
28,000।
ਜੀ।
ਠੀਕ ਹੈ ਦੋਸਤੋ, ਥਣਾ ਥੁਣਾ ਦੀ
ਨੀਲੀ ਵਾਲੇ ਸਾਰੇ ਟੱਚ ਕਰਦੀ ਆ ਜੀ।
ਠੀਕ ਹੈ ਦੋਸਤੋ, 28,000 ਰੇਟ, ਪਹਿਲੇ ਨੰਬਰ ਤੇ ਕੱਟੀ ਤੁਹਾਨੂੰ ਦਿਖਾਤੀ ਹੈ ਜੀ। ਠੀਕ ਹੈ, ਅੱਛਾ ਇੱਕ ਦੂਜੇ ਨੰਬਰ ਤੇ ਜਿਹੜੀ ਕੱਟੀ ਖੜੀ ਹੈ ਇਹ ਵੀ ਖੋਲ ਲਾ, ਕੱਢ ਲਿਆ ਬਾਹਰ। ਇੱਕ ਦੋਸਤੋ ਦੂਜੇ ਨੰਬਰ ਤੇ ਤੁਹਾਨੂੰ ਕੱਟੀ ਦਿਖਾ ਰਿਹਾ ਜੀ। ਠੀਕ ਹੈ ਜੀ, ਇਹਦੇ ਵੀ ਮਾਰ ਕੇ ਇਹ ਦੇਖਣ ਨੂੰ ਐ ਲੱਗਦੀ ਹੈ ਇੱਕੋ ਵਰਗੀਆਂ ਸਾਰੀ, ਕਿਤੇ ਇੱਕੋ ਘਰੋਂ ਤਾਂ ਨਹੀਂ ਖਰੀਦੀਆਂ?
ਹਾਂਜੀ ਹਾਂਜੀ, ਇੱਕੋ ਘਰੋਂ ਖਰੀਦੇ ਜੀ, ਇੱਕੋ ਸਾਨ ਦੀਆਂ ਹੈਗੀਆਂ।
ਅੱਛਾ, ਇੱਕੋ ਸਾਨ ਦੀ ਆਈਆਂ।
ਹਾਂਜੀ ਹਾਂਜੀ।
ਠੀਕ ਹੈ ਲੋ ਦੋਸਤੋ ਤੋਰ ਕੇ ਦੇਖ ਰਹੇ ਹੋ ਜੀ। ਠੀਕ ਹੈ, ਰੰਗ ਸੋਹਣਾ। ਤੇ ਉਮਰੋਂ ਕਿੰਨੀ ਹੋਣੀ ਹੈ ਬਾਈ ਇਹਦੀ?
ਉਮਰ ਹੈਗੀ ਹੈ ਬਾਈ ਜੀ, 13 ਕੁ ਮਹੀਨਿਆਂ ਦੀ ਹੈਗੀ ਆ, 13-14 ਮਹੀਨਿਆਂ ਦੀ ਹੈ।
ਠੀਕ ਹੈ, 13। ਠੀਕ ਹੈ ਦੋਸਤੋ, 13-14 ਮਹੀਨੇ ਉਮਰ ਹੈ ਜੀ। ਠੀਕ ਹੈ ਜੀ, ਬਾਈ ਹੁਣੀ ਦੇ ਦੱਸਣ ਮੁਤਾਬਕ ਵੀ ਇੱਕੋ ਹੀ ਸਾਨ ਦੀਆਂ ਤੇ ਮਾਵਾਂ ਇਹਨਾਂ ਦੀਆਂ ਅਲੱਗ-ਅਲੱਗ ਹੈ ਹਨਾ।
ਹਾਂਜੀ।
ਠੀਕ ਹੈ, ਤੇ ਪਤਾ ਕੁਛ ਮਾਵਾਂ ਵਗੈਰਾ ਕੁਛ ਦੁੱਧ ਦੁੱਧ ਪਤਾ ਇਹਦਾ?
ਬਈ ਲੋ ਦੱਸਣ ਮੁਤਾਬਕ ਤਾਂ ਸੀਗਾ 13-14 ਲੀਟਰ ਸੀਗਾ ਦੁੱਧ।
ਠੀਕ ਹੈ ਦੋਸਤੋ, ਕੱਟੀ ਇਹ ਵੀ ਸਾਫ ਸੁਥਰੀ ਹੈ।
ਹਾਂਜੀ।
ਉਮਰੋਂ ਕਿੰਨੀ ਦੱਸਿਆ?
ਉਮਰ ਹੈਗੀ ਹੈ 13-14 ਮਹੀਨਿਆਂ ਦੀ।
13-14 ਮਹੀਨੇ। ਠੀਕ ਹੈ ਦੋਸਤੋ, ਥਣਾ ਦੀ ਐਨ ਬਿਲਕੁਲ ਸਾਫ, ਤੇ ਰੇਟ ਇਹਦਾ ਕੀ ਹੋਊਗਾ?
ਰੇਟ ਵੀਰੇ ਦਾ 31,000 ਆ।
31,000। ਦੋਸਤੋ ਦੂਜੇ ਨੰਬਰ ਤੇ ਤੁਹਾਨੂੰ ਕੱਟੀ ਦਿਖਾਈ ਹੈ ਜੀ, ਰੇਟ 31,000।
ਹਾਂਜੀ।
ਠੀਕ ਹੈ, ਇੱਕ ਤੀਜੇ ਨੰਬਰ ਤੇ ਜਿਹੜੀ ਕੱਟੀ ਖੜੀ ਹੈ ਇਹ ਵੀ ਖੋਲ ਲਿਆ।
ਇਹ ਇਹਨਾਂ ਤੋਂ ਵੱਡੀ ਹੈ ਨਾ ਸਾਰੀਆਂ?
ਹਾਂਜੀ ਹਾਂਜੀ, ਇਹ ਵੱਡੀ ਹੈ ਜੀ।
ਠੀਕ ਹੈ, ਇਹ ਕਿੰਨੀ ਉਮਰ ਦੀ ਹੋਣੀ ਹੈ?
ਇਹ 15 ਮਹੀਨੇ ਦੀ ਕੱਟੀ ਹੈਗੀ ਜੀ।
15 ਮਹੀਨਿਆਂ ਦੀ।
ਹਾਂਜੀ।
ਠੀਕ ਹੈ, ਬਾਕੀ
ਸਾਰੇ ਮਾਰ ਕੇ ਨੀਲੀ ਵਾਲੇ ਹੈਗੇ ਇਹਦੇ ਜੀ।
ਠੀਕ ਹੈ ਦੋਸਤੋ, ਰੰਗ ਇਹਦਾ ਵੀ ਸੋਹਣਾ ਹੈ ਜੀ, 15 ਮਹੀਨੇ ਉਮਰ ਹੈ। ਠੀਕ ਹੈ ਜੀ, ਬਾਕੀ ਫੇਸ ਫੂਸ ਸੋਹਣਾ ਤੇ ਸਿੰਗ ਗੋਲਾਈ ਦੇ ਵਿੱਚ ਕਰ ਲਿਆ। ਠੀਕ ਹੈ, ਤੇ ਰੇਟ ਇਹਦਾ ਕੀ ਹੋਊਗਾ?
ਰੇਟ ਇਹਦਾ 32,000।
32,000।
ਹਾਂਜੀ।
ਠੀਕ ਹੈ ਦੋਸਤੋ, 32,000 ਰੇਟ। ਤੀਜੇ ਨੰਬਰ ਵਾਲੀ ਕੱਟੀ ਤੁਹਾਨੂੰ ਤੋਰ ਫੇਰ ਕੇ ਦਿਖਾ ਰਿਹਾ। ਠੀਕ ਹੈ ਜੀ, 15 ਮਹੀਨੇ ਉਮਰ ਹੈ। ਥਣਾਂ ਦੀ ਇਹ ਵੀ ਬਿਲਕੁਲ ਸਾਫ ਸੁਥਰੀ ਹੈ ਤੇ ਥਣਾਂ ਦੀਆਂ ਜਿਹੜੀਆਂ ਦੋਸਤੋ ਤੁਹਾਨੂੰ ਦਿਖਾਈਆਂ ਤਿੰਨੇ ਕੱਟੀਆਂ ਬਹੁਤ ਸੋਹਣੀਆਂ। ਆਪ ਵੀ ਵੀਰ ਹੁਣੀ ਪੂਰੀ ਤਸੱਲੀ ਕਰਕੇ ਲੈ ਕੇ ਆਉਂਦੇ ਥਣਾਂ ਥੁਣਾਂ ਦੀ।
ਥਾਨ ਤਾਂ ਬਹੁਤ ਵਧੀਆ ਲੱਗਿਆ ਜੀ।
ਠੀਕ ਹੈ, ਤੇ ਬਾਕੀ ਰੇਟ ਜਿਹੜਾ ਦੋਸਤੋ ਤਿੰਨਾਂ ਦੇ ਦੱਸਤਾ, ਜਿਹੜਾ ਨਗ ਇਹਨਾਂ ਦੇ ਵਿੱਚੋਂ ਤੁਹਾਨੂੰ ਜਚੂ ਉਹਦੀ ਤਸੱਲੀ ਕਰਕੇ ਦੋਸਤੋ ਖਰੀਦ ਲਿਓ। ਠੀਕ ਹੈ, ਰੇਟ ਜਿਹੜਾ ਦੱਸਿਆ ਬਾਈ ਨੇ ਇਹਦੇ ਵਿੱਚੋਂ ਦੋਸਤੋ ਮੌਕੇ ਤੇ ਮਾਣ ਤਾਣ ਹੋ ਜਾਊਗਾ। ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ ਜੀ।